ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆ ਬਦਾਮ ਹੈ ਜੀ, ਆਪਾਂ ਤਾਂ ਸਿੱਧੇ ਹੀ ਪਾਈ ਦੇ ਆ, ਵੇਖੋ ਛਿੱਲੀ ਦੇ ਨਹੀਂ ਗੇ। ਆ ਬਦਾਮ ਹੈ, ਇੱਥੇ ਆ ਰੱਖੀ ਦੇ ਆ ਜੀ। ਆਹ ਜੋ ਵੀ ਹੈ ਕੱਟੀ ਜਾਈਦੇ ਆ ਜੀ। ਆ ਵੇਖੋ ਬਦਾਮ, ਬਹੁਤ ਵਧੀਆ ਤਰੀਕਾ ਜੀ। ਮੈਂ ਤਾਂ ਐਂ ਹੀ ਪਾਉਣਾ, ਘੱਟੋ ਘੱਟ ਵੀ ਪੰਜ ਸਾਲ ਹੋ ਗਏ ਆਪਾਂ ਨੂੰ ਤਾਂ ਛਿੱਲੇ ਨਹੀਂ, ਦੋ ਮਿੰਟ ਲੱਗਦੇ ਆ। ਜਿਨ੍ਹਾਂ ਵੀਰਾਂ ਕੋਲੇ ਟਾਈਮ ਘੱਟ ਹੈ ਜੀ, ਬਦਾਮ ਸਿੱਧੇ ਬਸ ਬਿਨਾਂ ਛਿੱਲਣ ਤੋਂ ਪਾਈਦੇ ਆ। ਕਬੂਤਰ ਕੁਛ ਤਾਂ ਵੈਸੇ ਛੱਡ ਦਿੰਦੇ ਆ ਉਤਲੇ ਛਿੱਲਕ ਕੱਲੇ, ਕੁਛ ਆ ਵਿੱਚ ਇਹਦੇ ਇੱਧਰੋਂ ਦਿਖਾਇਓ, ਆ ਵਿੱਚ ਰਹਿ ਜਾਂਦੇ ਵੀਰੇ ਛਿੱਲ, ਆ ਛਿੱਲੜ ਵੈਸੇ ਇਹਦੇ ਵਿੱਚ ਆ ਜਾਂਦੇ ਆ ਜੀ। ਬਹੁਤ ਵਧੀਆ ਇਹ ਜਿਹੜਾ ਕਿ ਬਦਾਮਾਂ ਵਾਲਾ ਜੁਗਾੜ ਆ। ਆ ਵਿੱਚੋਂ ਵਿਖਾਉਂਦੇ ਆ ਤੁਹਾਨੂੰ ਬਦਾਮ ਆ, ਦੇਖੋ ਜੀ, ਪੂਰੇ ਫੁੱਲ ਵਧੀਆ ਬਦਾਮ ਵਿੱਚ ਕੱਟੀ ਦੇ ਆ। ਤੇ ਇਹ ਛਿਲਕੇ ਆ ਦੇਖੋ ਜੀ, ਅਲੱਗ ਹੀ ਰਹਿ ਜਾਂਦੇ ਆ ਛਿਲਕੇ, ਬਾਅਦ ਦੇ ਵਿੱਚ ਕਬੂਤਰ ਛੱਡ ਦਿੰਦੇ ਆ। ਸੋ ਬਹੁਤ ਵਧੀਆ ਜੀ, ਜਿਹਨੂੰ ਜਿਹਨੂੰ ਚੰਗਾ ਲੱਗੇ ਜ਼ਰੂਰ ਵੀਰ ਜੀ ਇਹ ਵਰਤ ਕੇ ਦੇਖਿਓ। ਜਿਹੜੇ ਵੀਰ ਮਿਹਨਤ ਕਰ ਸਕਦੇ ਆ, ਚਲੋ ਛਿੱਲ ਕੇ ਦੇਣੇ ਪਸੰਦ ਕਰਨਗੇ, ਉਹ ਛਿੱਲ ਕੇ ਹੀ ਦੇਣ, ਪਰ ਜਿਹੜੇ ਵੀਰਾਂ ਕੋਲੇ ਟਾਈਮ ਦੀ ਘਾਟ ਆ, ਉਹ ਜ਼ਰੂਰ ਬਦਾਮ ਇੱਧਰ ਦਿਖਾਈ ਵੀ, ਬਦਾਮ ਐਵੇਂ ਦੋ ਮਿੰਟ ਲੱਗਦੇ ਹੀ, ਆਪਾਂ ਕਦੇ ਛਿੱਲੇ ਵੀ ਨਹੀਂ ਗੇ। ਜੇ ਕੋਈ ਵੀਰ ਕਹਿ ਦੇ ਵੀ ਬਾਈ ਤਾਂ ਇੱਕ ਦਿਨ ਕਬੂਤਰਾਂ ਨੂੰ ਪਾਏ ਸੀ, ਆਪਾਂ ਵਿਖਾਏ ਸੀ ਵੀ ਬਿਨਾਂ ਛਿੱਲੇ ਤੋਂ ਪਾਈ ਜਾਂਦੇ ਆ। ਇਹਦੇ 'ਚ ਚਾਰ ਚਾਰ ਗਿਰੀਆਂ ਤੁਸੀਂ ਲਗਾਤਾਰ ਰੱਖ ਕੇ ਨੱਪ ਦਿਓ। ਆਹ ਦੇਖੋ ਜੀ, ਆਪਾਂ ਤਾਂ ਬਿਨਾਂ ਛਿੱਲੇ ਹੀ ਕਬੂਤਰਾਂ ਨੂੰ ਬਦਾਮ ਪਾਉਂਦੇ ਆ ਜੀ, ਕਦੇ ਛਿੱਲੇ ਨਹੀਂ ਗੇ। ਸੋ ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹਜ਼ਾਰ ਕੁ ਆਪਾਂ ਨੂੰ ਇੱਥੇ ਸਬਸਕ੍ਰਾਈਬਰ ਚਾਹੀਦਾ, ਜੋ ਕਿ ਆਪਣੇ ਭੁਪਿੰਦਰ ਹੇਅਰ ਦੇ ਨਾਂ ਤੇ ਚੈਨਲ ਹੈ। ਸੋ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। Thank you, ਧੰਨਵਾਦ ਜੀ ਤੁਹਾਡਾ।